ਬਾਰ ਬਾਰ ਨਾਲ ਹੀ ਹੈ ਪਿੱਛੇ ਬਾਈ ਨਿਹਾਲ ਗਿਆ ਹੀ ਗਿਆ ਨਾਲੀ ਚ। ਓਏ ਓਏ ਬੱਗੀ ਬੱਗੀ ਛੱਡ ਦੇ, ਰਕਾ ਫੜ ਲੈ, ਫੜ ਲੈ ਲਗਾਮ ਫੜ। ਓਏ ਆ ਗਿਆ ਜੀ। ਤਾਂ ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਕੱਢਦੇ ਆਪਾਂ ਘੋੜੇ, ਕਰਦੇ ਆ ਸਵਾਰੀ ਘੋੜਿਆਂ ਦੀ। ਮੁੰਡੇ ਅੱਜ ਇਕੱਠੇ ਹੋਏ ਆ ਸਾਰੇ, ਪੱਟੀਆਂ ਪੁੱਟੀਆਂ ਬੰਨੀਆਂ ਦੇ, ਖਰਖਰਾ ਖੁਰਖਰਾ ਮਾਰ ਲਿਆ ਘੋੜਿਆਂ ਦੇ, ਐ ਮਾਲਸ਼ ਮੁਲਸ਼ ਕਰ ਲਈ ਵੀ ਅੱਜ ਤੋਰਨਾ ਵੀ ਤੁਹਾਨੂੰ, ਹੋ ਜਾਓ ਤਿਆਰ। ਆਜੋ ਬਣੇ ਰਹੋ ਵੀਡੀਓ ਦੇ ਨਾਲ, ਸਵਾਦ ਆਊਗਾ ਮਿੱਤਰੋ, ਹਾਸਾ ਮਖੌਲ ਯਾਰਾਂ ਬੇਲੀਆਂ ਦੇ ਨਾਲ। ਆਜੋ ਬਣੇ ਰਹੋ ਵੀਡੀਓ ਦੇ ਨਾਲ, ਦੇਖਦੇ ਆਂ ਕਿਹੜਾ ਕਿਵੇਂ ਸਵਾਰੀ ਕਰਦਾ।
ਕਾਠੀ ਦੇ ਪਹਿਲਾਂ ਇਹਦੇ ਪਾਉਣੀ ਸੀ।
ਆਈ ਨਹੀਂ ਦੇਖਣਾ, ਦੇਖੂਗਾ ਪ੍ਰੋ ਚੈੱਕ।
ਆਹੋ।
ਸਹੀ ਆ।
ਠੀਕ ਆ ਬਾਈ, ਤੂੰ ਮੰਨ।
ਫੇਰ ਖਿੱਚ ਕੇ ਖਿੱਚ ਕੇ ਉਧਰਲੇ ਪਾਸੇ ਬੰਨ ਦੇ ਆ, ਕੱਢ ਕੇ ਇਹਨੂੰ ਉਧਰਲੇ ਆਲੇ ਫੜੇ।
ਲਿਆ ਫੜਾ ਦੇ।
ਬੰਨ ਗਾਂਹ ਨੂੰ ਕਰ ਲੈ ਮਾੜਾ ਜਿਹਾ ਤੰਗ।
ਨਹੀਂ ਖੋਬਦਾ।
ਹੂੰ, ਇੰਨਾ ਨਹੀਂ ਖੁੱਬਦਾ।
ਬੜਾ ਨਾ ਕੱਸਿਆ ਚੱਲ ਆਪਦਾ ਕੱਸ ਲਿਆ।
ਇਧਰੋਂ ਖਿੱਚ ਮਾੜਾ ਜਿਹਾ।
ਛੱਡ ਦੇ।
ਤੂੰ ਖਿੱਚੇਂਗਾ ਨੇ ਕੱਸਿਆ ਜਾਣਾ, ਤੂੰ ਖਿੱਚੇਂਗਾ ਕੱਸਿਆ ਜਾਣਾ ਹਰਕੀਰਤ।
ਨਹੀਂ ਸਾਲੇ ਦੇਈ ਬੈਠਾ।
ਨਹੀਂ ਨਹੀਂ, ਖਿੱਚ ਲੈ। ਮੇਰਾ ਸਭ ਥੱਲੇ ਦਾ ਫਿਰਦਾ।
ਢਿੱਲਾ ਕਾਹਤੋਂ ਕਰਤਾ? ਨਹੀਂ ਫਿਰਦਾ।
ਉਹ ਤੂੰ ਮੇਰੀ ਗੱਲ ਸੁਣ, ਇਹਨੂੰ ਪਰਾਂ ਨੂੰ ਕਰੋ।
ਘੁਮਾ ਲਈਏ।
ਇਹਨੂੰ ਪਰਾਂ ਐ ਨੂੰ ਐ ਨੂੰ ਦੂਜੇ ਪਾਸੇ ਨੂੰ ਕਰ, ਆਪਦੇ ਵੱਲ ਨੂੰ ਕਰ।
ਹੂੰ।
ਇਹ ਇੱਥੇ ਬਸ, ਇੱਥੇ ਕਰ। ਸਾਰਾ ਆ ਗਿਆ ਨਾ ਇੱਧਰ।
ਕੜੇ ਕੜੇ ਤਾਂ ਰੱਖ ਲੋ ਭਲੇ।
ਇਹੀ ਬੰਨੀ ਤਾਂ ਅੱਗੇ ਵੀ ਨਾਲ ਦਾ ਹੀ ਆ।
ਹੋਰ ਕਰ ਲਾ ਆ ਤਾਂ ਆ ਜਾਊਗਾ ਚੱਲ।
ਇਹ ਕੁੰਡਾ ਖੁੱਬੂਗਾ ਉੱਥੇ ਥੱਲੇ ਹੀ ਹੁੰਦਾ ਇਹ, ਇਹੀ ਬੰਨੀ ਰੱਖ ਕੇ।
ਚੱਲ ਠੀਕ ਆ, ਬਸ ਥੱਲੇ ਕਰ ਲਾ। ਬਸ ਇੱਥੇ।
ਖੜ ਜਾ ਇੱਕ ਮਿੰਟ।
ਬਸ ਬਸ ਇੱਥੇ। ਉਹ ਨਹੀਂ।
ਇੱਥੇ ਗੰਢ ਆਉਣੀ ਆ, ਸੰਨ ਹੁੰਦਾ।
ਆਹੋ, ਚੱਲ ਮੰਨ ਲੈ। ਇਧਰੋਂ ਆ ਗਿਆ ਸੂਤ ਆ ਇਧਰ।
ਹੋਰ ਕਰਾਂ ਮਾੜਾ ਜਿਹਾ।
ਖਿੱਚ ਲਾ ਮਾੜਾ ਜਿਹਾ।
ਛੱਡ ਫਿਰ।
ਅਰਬਾ ਨਹੀਂ ਕਰਦਾ।
ਨਹੀਂ, ਇਹ ਸਾਹ ਫੜਾ ਜਾਂਦਾ ਹੁੰਦਾ, ਫੇਰ ਨਾ ਢਿੱਲਾ ਹੋ ਜਾਂਦਾ।
ਨਹੀਂ, ਆ ਤਾਂ ਸੂਤ ਵੱਜ ਗਈ ਆ, ਆਹ ਤਾਂ ਸੂਤ ਵੱਜ ਗਈ।
ਇਹਨੂੰ ਆ ਲੈ ਆਉਂਦੇ।
ਬਹਿ ਬਹਿ।
ਮਿੱਤਰੋ, ਸਵਾਰੀਆਂ ਕਰਨਗੇ ਅੱਜ ਮੁੰਡੇ। ਸੰਡੇ ਹੀ ਅੱਜ, ਐਤਵਾਰ ਤੇ। ਵਾਹ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਉਧਰ ਵੇਖੋ ਮਿੱਤਰੋ, ਹੁਣ ਆਇਆ ਹੀ ਜਹਾਜ਼ ਤਾਂ ਬਾਹਰ। ਸਾਡੇ ਸਵਾਰ ਦੀਆਂ ਐਨਕਾਂ ਡਿੱਗ ਪਈਆਂ। ਜਸ਼ਨ ਟੇਢਾ ਜਿਹਾ ਹੋ ਗਿਆ ਵਾ, ਜਸ਼ਨ ਟੇਢਾ ਜਿਹਾ ਹੋ ਗਿਆ।
ਓਏ, ਉਹ ਕਾਠੀ ਉਹ ਤੇ ਦੂਜੀ ਪਾਉਣੀ ਸੀ ਨਾ।
ਲਗਾਮਾਂ ਜੋੜ ਕੇ ਫੜ ਲੈ ਬਾਈ, ਬਸ ਐ ਤੋਰੀ ਚੱਲ ਹੌਲੀ ਹੌਲੀ ਚੱਲ।
ਚੱਲ ਬੰਤ, ਆ ਲੈ।
ਨਹੀਂ ਨਹੀਂ, ਮਾੜਾ ਬਸ ਮਾੜਾ। ਸੈਰ ਉੱਤੋਂ ਦੀ ਕੱਢ ਪਈ, ਸੈਰ ਉੱਤੋਂ ਦੀ, ਮਜ਼ਬੂਤ ਮਜ਼ਬੂਤ ਫੜ ਕੇ ਬਸ।
ਉਹ ਜਸ਼ਨ ਨੂੰ ਕਹ ਇੱਧਰ ਲੈ ਆ ਮਾੜਾ ਜਿਹਾ, ਘੋੜਾ ਆਪੇ ਜਾਊਗਾ।
ਚੱਲ। ਚੱਲ ਬੁਲੰਦ। ਸੈਰ ਉੱਤੋਂ ਦੀ ਕੱਢਦੇ ਨੇ, ਆਪੇ ਉੱਡ ਜਾਣਾ। ਚੱਲ। ਗਰਮ ਨਹੀਂ ਨਾ, ਇੱਕ ਗੇੜਾ ਭਜਾ ਕੇ ਕੱਢ ਜਾਂਦੇ ਤੇਰੇ ਨੇ ਆਪੇ ਤੁਰਨਾ ਹੀ। ਚੱਲ, ਅੜੀ ਕਰੂਗਾ, ਅੜੀ ਕਰੂਗਾ, ਖੜ ਜੀ ਮਾੜਾ ਧਿਆਨ ਨਾਲ। ਚੱਲ ਬੁਲੰਦ, ਆ ਜਾ, ਆ ਜਾ, ਆ ਜਾ, ਆ ਜਾ। ਬਾਗ ਗਿਆ ਈ। ਬਾਈ ਨੂੰ ਕਿ ਹਾਰਨ ਹੈਗਾ ਬੋਲਟ ਤੇ, ਹਾਰਨ ਮਾਰਦੇ ਮਾੜਾ ਜਿਹਾ ਦੂਜੇ ਬੁਲਟ ਤੇ, ਆਪਣੇ ਤੇ ਹੈ ਨਹੀਂਗਾ। ਘੋੜਾ ਮਿੱਤਰੋ ਡਰਦਾ ਥੋੜਾ ਜਿਹਾ, ਕਿਉਂਕਿ ਪਹਿਲਾਂ ਬੁਲੰਦ ਵੀ ਕੱਢ ਲਿਆ ਨਾ, ਡਿਪਟੀ ਵੀ ਲੈ ਗਏ ਪਹਿਲਾਂ, ਤੇ ਇਹ ਤੋਂ ਡਰਦਾ ਥੋੜਾ ਜਿਹਾ। ਚੱਲ।
ਚੱਲ ਚੱਲ ਚੱਲ। ਉਹ ਇਧਰ ਅੱਡੀਆਂ ਮਾਰੀ ਜਾਂਦਾ, ਤੁਰ ਪਈ।
ਬਾਹਰ ਬਾਹਰ ਨਾਲ ਹੀ ਹੈ ਪਿੱਛੇ ਬਾਈ, ਨਿਹਾਲ ਗਿਆ ਹੀ ਗਿਆ ਨਾਲੀ ਚ। ਓਏ ਓਏ ਬਾਕੀ ਬਾਕੀ ਛੱਡ ਦੇ, ਰਕਾ ਫੜ ਲੈ, ਫੜ ਲੈ, ਲਗਾਮ ਫੜ ਲੈ ਦੀ ਆ ਫੜੀ ਅਣਕਾ ਬਾਈ। ਬਸ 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 ਬਸ। ਓਏ।
ਬਣਾ ਲਓ ਰੀਲਾਂ। ਚੱਲ ਬਹਿ ਜਾ ਮਾਮਾ,
ਖੜ ਜਾ ਖੜ ਜਾ, ਗਾਂ ਆਉਂਦੀ, ਗਾਂ ਡਰ ਜਾਣਾ।
ਇੱਧਰ ਚੜ ਜਾ, ਇੱਧਰ ਚੜੇਗਾ ਨਾ ਤੂੰ ਫਿਰ ਇੱਧਰ ਹੋ ਜਾਣੀ ਸਾਰੀ ਮੇਰੇ ਵੱਲ।
ਘੋੜਾ ਪੈਰ ਨਹੀਂ ਲਾਉਂਦਾ ਪਿਆ ਏ।
ਪੈਰ ਨਹੀਂ ਲਾਉਂਦਾ ਘੋੜਾ। ਬਸ ਵੀਰੇ ਸੱਟ ਵੀਰੇ ਆ ਚੱਕ ਲੈ ਜਾਣੇ ਯਾਰ।
ਉਹ ਤੋਂ ਬਾਅਦ ਡਰ ਗਿਆ। ਲੰਘ ਜਾ, ਲੰਘ ਜਾ।
ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ।
ਤੂੰ ਮੇਰੇ ਨਾਲ ਲੱਪਾਂ ਮਾਰੀ
ਇਹਦੇ ਘੋੜਾ ਬਚਾਉਂਦਾ ਬਚਾਉਂਦਾ। ਨਹੀਂ ਨਹੀਂ ਸਹੀ ਆ, ਸਹੀ ਆ ਬਾਈ।
ਹੈ। ਉਹ ਹੈ ਤੋਂ ਹਾਂ ਡਰ ਗਿਆ, ਪਿੱਛੇ ਹੀ ਤੁਰਿਆ ਗਿਆ। ਦੱਸਦਾ ਤਾਂ ਸਾਲਿਆ ਆਹ
ਉਹ ਨਹੀਂ, ਉਹ ਵੀ ਡਰ ਗਿਆ ਵਾ, ਉਹ ਪਿੱਛੇ ਨੂੰ ਤੁਰਿਆ ਆ।
ਮੱਥਾ ਨਾਲ ਮਾਰੋ।
ਸਾਲਾ ਡਰ ਹੀ ਬਾਹਲਾ ਗਿਆ ਏ, ਤੁਰਿਆ ਹੀ ਨਹੀਂ ਗਾਂਹ ਨੂੰ। ਬਹੁਤ ਅੱਡੀਆਂ ਲਾਈਆਂ, ਤੁਰਿਆ ਹੀ ਨਹੀਂ ਗਾਂਹ ਨੂੰ ਇਹ।
ਸਹੀ ਆ।
ਮੈਂ ਤਾਂ ਹੁਣੇ ਨਾ
ਉਹ ਇੱਧਰ ਨੂੰ ਤਾਂ ਆਪੇ ਜਾ ਵੜਨੇ।
ਮੈਂ ਉੱਥੇ ਗਿਆ, ਮੈਂ ਕਿਹਾ ਕਾਟ ਉਹ ਢਿੱਡ ਫੁਲਾ ਗਿਆ ਸੀਗਾ, ਕਾਠੀ ਸਹੀ ਕਰਨ ਵਾਲੀ ਉਹਦੀ।
ਕੋਈ ਹੈਗਾ ਪਾਣੀ ਲਿਆਏ
ਇਹਦੇ ਗਲ ਚ ਨਾ ਉਹ ਨਹੀਂ ਪਾਇਆ।
ਹੁਣ ਤਾਂ ਯਾਰ ਸੱਟ ਜੀ ਤੇ ਲੈ ਜੂਗਾ।
ਜਾ ਭੈਣ
ਪਹਿਲਾਂ ਗੈਰੀ ਨੂੰ ਵੀ ਪਤਾ ਲੱਗ ਜਾਂਦਾ ਵੀ ਘੋੜੇ ਕੱਢੇ ਆ।
ਸਾਲੇ ਮੈਨੂੰ ਸਾਰਾ ਲਵੇ।
ਚਲੋ
ਚੱਲ ਕੋਈ ਨੀ।
ਗਰਮ ਆ ਘੋੜਾ। ਇਕੱਠੇ ਜਾ ਕੱਢੇ ਨਹੀਂ ਨਾ, ਬਹੁਤ ਟਾਈਮ ਹੋ ਗਿਆ, ਤਾਂ ਹੀ ਕਰਦੇ ਆ।
ਮੈਂ ਤਾਂ ਵੀਰੇ ਪਰਵਾਹ ਮੰਨਦਾ ਹੀ ਨਹੀਂ, ਘੋੜਾ ਨਾ ਮੰਨੇ, ਮੈਂ ਨਹੀਂ ਪਰਵਾਹ ਮੰਨਦਾ। ਮੈਂ ਤਾਂ ਉੱਠ ਕੇ ਫਿਰ ਫੜ ਲਿਆ, ਭਾਵੇਂ ਡਿੱਗ ਪਿਆ ਸੀ।
ਬਾਵਾ
ਮੈਂ ਨਾ ਮਾੜਾ ਪਾਣੀ ਜਿਹਾ ਮਾਰ ਲਈਏ ਇਹਦੇ,
ਮਾੜਾ ਪਾਣੀ ਮਾਰ ਲਈ ਮਾੜਾ, ਉਹ ਐ ਲੈ ਜੂਗਾ ਨਾ ਪੈਰਾਂ ਤੋਂ ਗਾਰਾ ਜਿਹਾ।
ਇਹਨੂੰ ਕਹ ਸੱਟ ਯੂਨੀਵਰਸਿਟੀ ਸਿੱਟਣਾ, ਕੋਈ ਚੱਕਰ ਨੀ, ਡਿੱਗੂਗਾ। ਸੱਟ ਇਹਨੂੰ ਕੋਈ ਯੂਨੀਵਰਸਿਟੀ ਸਿੱਟਣਾ।
ਉੱਤੋਂ ਹੀ ਆ ਮਾੜੀ ਜੀ ਸੱਟ ਡੂੰਘੀ ਨਹੀਂ।
ਛਿੱਲਿਆ ਗਿਆ ਉਤੋਂ ਆਹ। ਓਏ ਫੜ ਦਾਂਗੇ ਫਿਰ ਖੜਾਵਾਂਗੇ ਇਹਨੂੰ।
ਫੜ ਜਾ, ਕਾਠੀ ਵੀ ਸਹੀ ਕਰਨੀ ਪੈਣੀ।
ਕੱਸਣ ਵਾਲੀ ਆ ਨਾ, ਢਿੱਡ ਫੁਲਾ ਗਿਆ ਸੀ ਨਾ ਉੱਥੇ ਮੈਂ।
ਮਾੜੀ ਪਰੇ ਨੂੰ ਖਿੱਚ ਲਾ ਏ। ਜਾ
ਬੁਲੰਦ
ਬਸ ਬਸ,
ਉਹਦੀ ਵੀ ਗਾਠੀ ਹੈ।
ਹੋਰ ਭਰ ਬਾਲਟੀ ਏ।
ਨਵਾਇਆ ਭਾਵੇਂ।
ਹੂੰ
ਤੁਸੀਂ ਤਾਂ ਜਵਾਕਾਂ ਨੂੰ ਕਰੀ ਜਾਂਦੇ।
ਇੱਕ ਮਗਰ ਮਾਰਦੀ ਯਾਰ ਬਾ ਬਹੁਤ।
ਉਰੇ ਲਿਆ, ਉਰੇ ਲਿਆ, ਇੱਧਰ ਨਾ ਲੈ ਕੇ ਜਾ।
ਓਏ ਉਹ ਡਰਦਾ, ਇਹ ਤਾਂ ਡਰਦਾ ਨਹੀਂ ਆ, ਗਾਂ ਤੋਂ ਡਰਿਆ ਇਹ। ਬਾਜੀ
ਅੜੀ ਕਰਦਾ ਸੀ ਵੀ, ਡਰਿਆ ਵੀ ਨਹੀਂ, ਅੜੀ ਜੀ ਕਰਦਾ ਸੀਗਾ ਬਸ। ਅੜੀ ਕਰਦਾ ਕਰਦਾ ਪਿੱਛੇ ਹੋ ਗਿਆ।
ਉਹਦਾ ਬੈਕ
ਮੈਂ ਲੱਤ ਪਾ ਇੱਧਰਲੀ ਕਾਠੀ ਘੁੰਮ ਗਈ।
ਕੱਲੇ ਪੈਰਾਂ ਦੀ
ਹਾਂ ਹਾਂ, ਉਰੇ ਆ, ਨੇੜੇ ਆ ਮਾੜਾ ਜਿਹਾ,
ਪਰੇ ਕਰੀ ਯਾਰ ਇਹਨੂੰ।
ਨੇੜੇ ਆ। ਓਏ
ਇਹਨੂੰ ਉਹ ਗਾਂਹ ਲੈ ਜਾ, ਇਹਨੂੰ ਗਾਂਹ ਲਗਾ ਦੇ।
ਇਹਨੂੰ ਗਾਣਗਾ, ਇਹਨੂੰ ਨੰਗਾ ਦੇ, ਨੰਗਾ ਦੇ ਬਈ।
ਚੱਲ।
ਮੈਂ ਸਾਲੇ ਨੂੰ ਮੈਂ ਕਰੀ ਆ। ਚੱਲ ਚੱਲ ਚੱਲ।
ਬੈਠਾ ਮੈਂ। ਉਹ ਤੇਰਾ ਫੋਨ ਕਿਹਦੇ ਕੋਲੇ? ਇਹਦਾ ਫੋਨ ਹੈ ਤੇਰੇ ਕੋਲੇ ਆ? ਜਾ ਪੁਲ ਤੇ ਜਾ, ਵੀਡੀਓ ਬਣਾ ਫਿਰ। ਅੱਠ ਐਕਸ ਤੇ ਬਣਾਈ।
ਘੋੜਾ ਸਾਲੇ ਕ੍ਰਿਸਤਰ ਲਿਆ।
ਠੰਡਾ ਪਾਣੀ ਪਾ ਦੇਣਾ।
ਇਹ ਸਾਲਿਆ ਸੱਟ ਮਾਵਾ ਇਹ ਜਿਹੜੀ ਮੈਂ ਤਾਂ ਇਹੀ ਕਰਦਾ।
ਆ ਬਾਈ ਨਾਲ, ਬਾਈ ਦੇ ਮਗਰ ਬਹਿ ਜਾ। ਆ ਇਹ ਤਾਂ ਪੁਲ ਤੇ ਕਦੋਂ ਪਹੁੰਚੇਗਾ?
ਕੀ ਚਾਹੀਦਾ?
ਉਹ ਫੇਰ ਉਤਰ ਗਿਆ।
ਖੜ ਜਾ, ਖੜ ਜਾ, ਖੜ ਜਾ, ਥਾਪੀ ਦੇ, ਥਾਪੀ ਦੇਣਾ ਇਹ ਨਾ ਸੈੱਟ। ਥਾਪੀ ਦੇ ਬਾ ਲਗਾ ਢਿੱਲੀ ਛੱਡੀ ਹੁਣ ਇਹਨੇ ਖਰਾਬ ਹੀ ਕਰਨਾ।
ਚੱਲ ਤੋਰ।
ਉਹ ਮਾੜਾ ਡੰਡਾ ਫੜਾ ਦੋ ਕੋਈ।
ਡੰਡਾ ਜਿਹੜੇ ਸਾਰੇ ਨ- ਕੰਡਿਆਂ ਵਾਲੀ ਆ, ਗਾਂਹ ਫੜਾ ਦਾਂਗੇ ਕੋਈ ਨੀ। ਚੱਲ ਓ
ਆਪਣੇ ਕੋਲ ਸੀ ਸ਼ਿਮਕ ਜੀ।
ਉਹ ਪਤਾ ਨਹੀਂ।
ਮੇਰੀਆਂ ਚੌਲਾਂ ਲਈ ਚੱਕ ਕੇ ਮਗਰੋਂ ਓਏ।
ਸਾਰਾ ਕੋਣਾ ਚੜਾ ਦੀ ਨੈਟ ਤੇ।
ਨਹੀਂ ਨਹੀਂ, ਉਹ ਰਿਲੀਜ਼ ਕਰ ਦੇਣੀ ਉਹਦੀ।
ਚੱਪਲਾਂ ਪਈਆਂ ਹੋਣੀਆਂ ਉੱਥੇ ਮੇਰੀਆਂ, ਲਈ ਚੱਕ ਕੇ।
ਕਰਦੇ ਵੀਡੀਓ ਸ਼ੁਰੂ।
ਨਿਹਾਲ ਤੇ ਸਹੀ
ਹੁਣ ਤੂੰ ਇਹਨੂੰ ਮੈਂ ਕੀ ਆ ਹੁਣ ਲੱਗ ਗਿਆ ਨਾ ਪਤਾ।
ਵਿਚਾਰੇ। ਹਾਂ ਹਾਂ,
ਸਾਰਾ ਪਤਾ ਲੱਗ ਗਿਆ।
ਤੇਰੇ ਵਾਲੇ।
ਮੈਂ ਕਿਹਾ ਸਾਰਾ ਕੁਝ ਨੈਟ ਤੇ।
ਚੱਕ ਸੀ ਕੁੜੀ ਆ ਸਾਰਾ ਕੁਝ ਮੇਰਾ।
ਚੱਲ ਚੱਲ, ਇਹਨੂੰ ਲਾ ਅੱਡੀ ਤੋਰ ਇਹਨੂੰ ਤਾਂ ਬਈ। ਇਹਦੀ ਵੀ ਲਗਾਮ ਮਾੜੀ ਢਿੱਲੀ ਵੀ ਛੱਡੀ, ਹੁਣ ਜਾਊ। ਰੋਕ ਕੇ ਪਿੱਛੇ ਹੀ ਰੱਖੀ, ਉਹ ਵੀ ਸਾਲਾ ਛੱਡ ਹੀ ਦਿੰਦਾ। ਉਹ ਸਾਊ ਸੂ ਤਾਂ ਉਹੀ ਆ।
ਹਾਂ, ਸਭ ਤਾਂ ਬੰਦਿਆਂ ਨਾਲ ਹੀ ਆ, ਘੋੜਿਆਂ ਨਾਲ ਘੋੜਾ ਸਾਊ ਨਹੀਂ।
ਚੱਲ ਓਏ। ਘੋੜੇ ਨਾਲ ਘੋੜਾ ਕੋਈ ਸਾਊ ਨਹੀਂ। ਇਹਦਾ ਸਾਲੇ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਆ।
ਸਹੀ ਗੱਲ ਹੈ।
ਹੁਣ ਘੋੜਾ ਟਾਟੇ ਪਾ ਦੇ।
ਓਏ ਰਾਣੇ ਦੇ ਬਾਂਡ ਦੀ ਚਾਬੀ ਤੇਰੇ ਕੋਲੇ ਆਏ
ਇੱਕ ਮਾੜਾ ਆ ਬੱਚੇ।
ਹੈ? ਘੋੜਾ ਸੱਟ ਵਾਹ ਮਰਾ ਗਿਆ।
ਹਾਂ, ਚੱਲ ਕੋਈ ਨਹੀਂ,
ਉਹ ਤੇਰੇ ਗਾਂ ਜੀ ਨੇ ਸਿਆਪਾ ਪਾਤਾ।
ਜਾਂਦੇ ਜਾਂਦੇ ਅੱਗੇ ਕੱਢ ਲੈ ਇੱਥੋਂ ਬੁਲਟ ਤੋਂ।
ਰੁਕ ਵੀ ਗਿਆ ਮੈਂ।
ਐਨਕਾਂ ਲਵਾ
ਹੈਂ?
ਮੈਂ ਵਲੌਗ ਦੇ ਅੰਦਰ ਜੋੜ ਦੀ ਐਨਕਾਂ ਲਵਾ ਲਈ।
ਓਏ, ਉਹਦੀ ਐਨਕ ਕਿਹਦੇ ਕੋਲੇ ਆ?
ਸਾਰੇ ਲੱਤਾਂ
ਆਵੇ ਇਹਦੇ ਕੋਲ ਰਾਣੇ।
ਫੇਰ ਠੀਕ ਆ। ਇਹ ਨਾ ਹੋਵੇ ਕਿਤੇ ਹੁਣ ਬਣੀ ਗੱਲ ਵੇ।
ਓਏ ਗਾਂ ਨਾ ਵੀਡੀਓ ਬਣਾਈ।
ਜਸ਼ਨਾ ਘੋੜਾ ਤੋੜਦਾ ਪਿਆ ਗਾ ਜਮਾਂ।
ਉੱਥੇ ਰਕਾਬਾਂ ਨਹੀਂ ਨਾ ਹੈਗੀਆਂ ਐਤਕੀ।
ਓਏ ਨਾ ਲੱਤਾਂ ਕਰਨਗੇ। ਹੋਰ ਆਏ।
ਗਾਂ ਕਰੋ ਯਾਰ।
ਓ ਵੀਡੀਓ ਬਣਾ ਦਿਓ ਯਾਰ ਉਹਨਾਂ ਦੀਆਂ।
ਚੱਲ ਡੇਵਡੀ,
ਚੱਲ ਓਏ।
ਚੱਲ ਚੱਲ। ਆਏ ਓਏ, ਹੁਣ ਛੱਡ ਜਹਨ ਤੂੰ ਵੀ ਘੋੜਾ ਛੱਡ ਛੱਡ, ਇਹਨੂੰ ਕੁਛ ਨਹੀਂ ਹੁੰਦਾ, ਆਪੇ ਆਊਗਾ। ਤੁਹਾਨੂੰ ਮੈਂ ਤਾਂ ਹੀ ਤਾਂ ਗਿਆ ਸੀ।
ਚੱਲ ਚੱਲ, ਉਹ ਨਹੀਂ ਪਾਉਂਦੇ, ਫਿਰ ਹਾਈਲਾਈਟ ਬਣਾ ਲਾਂਗੇ ਤੇਰੇ ਵਾਲੀ ਡੈਕਦੇ ਦੀ।
ਆ ਫੋਨ ਵੀ ਬਣ ਚੱਲ ਨਾ ਪਾ ਦੀ ਓਏ।
ਨਹੀਂ ਨਹੀਂ
ਹਾਂ ਤਾਂ ਸਹੀ, ਮੈਨੂੰ ਵੀਡੀਓ ਕਿਵੇਂ ਬਣੀ ਹੈ?
ਮੇਰੀ ਬਣੀ ਜਾਂਦੀ ਆ।
ਉਹ ਨਹੀਂ ਪਾਉਣੀ ਆ, ਉਹ ਪਾਉਣੀ ਹੋਰ ਭਾਵੇਂ ਰਹਿ ਜੇ।
ਭੈਣ ਚੋ, ਮੈਂ ਮੈਂ ਸੋਚੀ ਜਾਵਾਂ, ਮੈਂ ਕਿਹਾ ਮੈਂ ਤਾਂ ਹੁਣੇ ਨਿਹਾਲੇ ਨੂੰ ਚੰਗਾ ਭਲਾ ਛੱਡ ਗਿਆ, ਰੂੜੀ ਦੇ ਕਿੱਧਰ ਚੜਿਆ ਫਿਰਦਾ।
ਕਦੇ ਟੇਢਾ ਕਰ ਲੈਂਦਾ, ਕਦੇ ਸਿੱਧਾ ਭੈਣ ਚੋਦ।
ਰੂੜੀ ਦੇ ਵੀ ਨਾਲੇ 'ਚ ਹੀ ਜਾਣਾ ਸੀ, ਥੋੜੀ ਜਿਹੀ ਬੱਸ ਰਹਿ ਗਈ।
ਆਇਓ ਬਹਿਣਾ ਕਿਨੇ?
ਮੈਂ ਬਈ ਨਾ
ਓਏ ਉਹ ਥੱਲੇ ਉਤਰ ਭਜਾਈਗਾ, ਬਹੁਤ ਹੋ ਗਿਆ ਹੁਣ ਬਸ।
ਓਏ ਇੱਕ ਭਜਾ ਕੇ ਬਣਾ ਲੈਂਦੇ ਵੀਡੀਓ, ਫੇਰ ਚੜੂੰਗਾ ਮੈਂ।
ਨਹੀਂ, ਬਾਅਦ ਚ ਬਣਾਣੀ, ਥੱਲੇ ਉਤਰ ਪਹਿਲਾਂ ਮੈਨੂੰ ਬਣਾ ਲੈਣ ਪਰੇ ਹੋ ਕੋਈ ਨੀ, ਮੈਂ ਫੋਨ ਨਹੀਂ।
ਨਾ ਵੀ ਨਾ, ਇੱਥੇ ਸੱਭਿਆਚਾਰਕ ਵਲੌਗ ਬਣ ਰਹੇ ਆ। ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ।
ਤੂੰ ਬਲੌਗ ਬਣਾਈ ਨਾ ਨਾਲ ਨਾਲ ਛੱਡ ਦੇ ਹੁਣ ਇਹਨੂੰ ਗੁੱਫੜ ਨੂੰ ਢਿੱਲਾ ਹੱਥ ਤੇ ਨਾ ਮੇਰੇ ਮੁੜ ਕੁੱਲੀ ਆਵੇ ਢਿੱਡ ਜਿਹੇ ਤੋਂ ਉਤਰਿਆ ਨਹੀਂ ਜਾਂਦਾ ਐਡਾ ਢਿੱਡ।
ਲੈ ਐਨਕਾਂ ਵਾਲੀ ਉਹ ਸਰ
ਕੀ ਮਾੜਾ ਆ?
ਉਹ ਭੁੱਲੀ ਆ।
ਓਏ ਪਿੱਛੇ ਉਹ ਮੋਢੇ ਜੇ ਆ, ਮੇਰੇ ਧਿਆਨ ਨਾਲ ਮਾੜਾ ਆ।
ਅੱਗੋਂ ਦਾ ਫੜ ਚਪਲਾਂ ਲਾ।
ਅੱਗੇ ਮਸਾਂ ਡਰ ਨੂੰ ਹਟਾਇਆ ਸੀ ਹੁਣ।
ਕਿਹਨੂੰ?
ਕਦੇ ਪਾਣੀ 'ਚ ਵਾੜ ਭੈਣ ਚੋ, ਕਦੇ ਕੀ ਕਰਤਿਆਂ 'ਚ ਵਾੜ।
ਨੱਪੀ ਰਸੀਟ ਤੇ ਪੈਰ ਪਵਾ ਇਹ ਛੱਡ ਦਿਓ।
ਤੇਰੀ ਭੈਣ।
ਹੁਣ ਇਧਰੋਂ ਫੜ ਪੂਰੇ ਨਾਲ।
ਉਹ ਹੌਲਾ ਸੂਤ ਛੇਤੀ ਹੋ ਜਾਂਦਾ ਭੈਣ ਚੋ।
ਚੱਲ
ਹੋ ਗਿਆ।
ਤੇਰਾ ਫੋਨ ਓਏ
ਆਵੇ ਰਾਣੇ ਕੋਲੇ, ਚੱਲ ਹੋ ਜਾ।
ਦਿਖਾਈ।
ਛੱਡ। ਆ ਗਿਆ ਗਿਆ।
ਆ ਗਿਆ ਈ।
ਬੱਟ ਮੈਨ
ਓਏ ਆ ਗਿਆ ਇਹਨੇ ਹਲਾ
ਕਿਉਂ ਯਾਰ, ਕਿਉਂ ਯਾਰ ਬਾਈ, ਬਾਈ ਯਾਰ ਕਿਉਂ ਯਾਰ?
ਉਹ ਉਹ ਜਾਈ ਹੋਏ ਆ ਕਿਹੜਾ ਰੋਟੀ ਜਾਈ ਹੋਏ।
ਦੂਰੇ ਹੀ ਖੜ ਗਿਆ ਕਹਿੰਦਾ। ਓ ਮਿੱਤਰੋ, ਸਟਾਲੀਅਨ ਡਿਪਟੀ ਮੰਜੂ ਕੇ ਬਲੱਡ ਲਾਈਨ ਮਿੱਤਰੋ ਸਰੋਂ।
ਬੁਲੰਦ ਤੇ ਰਾਈਡਿੰਗ ਕਰੀ ਜਾਂਦੇ ਦੂਜੇ ਮੁੰਡੇ, ਤੇ ਇਹਨੂੰ ਆਪਾਂ ਲੈ ਕੇ ਚੱਲਦੇ ਆਂ ਥੋੜੀ ਵਾਟ ਤਾਈਂ। ਆ ਜਾਓ, ਇਕੱਠੇ ਹੋ ਗਏ ਨਾ, ਅਗਰੈਸ਼ਨ ਦਿਖਾਉਂਦੇ ਥੋੜਾ ਜਿਹਾ। ਇਹਨੂੰ ਇਕੱਲੇ ਨੂੰ ਲੈ ਕੇ ਜਾਂਦੇ ਆ ਤੇ ਉਹਨੂੰ ਉਹ ਲੈ ਕੇ ਮੁੰਡੇ ਦੂਜੇ ਜਸ਼ਨ ਹੋਣੀ। ਚਲੋ ਆਪਾਂ ਚੱਲਦੇ ਆ ਲੈ ਕੇ ਇਹਨੂੰ। ਇਹ ਤਾਂ ਉਵੇਂ ਤਾਰਨਾ ਪੈਣਾ, ਉਵੇਂ ਉੱਤਰ ਕੇ ਜਾਣਾ ਪੈਣਾ।
ਫੜ ਓਏ ਗਰਸਾਬ,
ਝੋਟਾ ਪਾਉਣਾ ਪੈਂਦਾ ਮਿੱਤਰੋ, ਡਰ ਜਾਂਦਾ ਘੋੜਾ। ਆਹ ਟੋਆ ਥੋੜਾ ਜਿਹਾ ਜ਼ਿਆਦੇ ਆ ਤੇ ਓ ਵੇ ਬਣ ਗਈ ਗੱਲ। ਚੱਲਦਾ ਕਿ ਨਹੀਂ, ਤੁਰਦਾ ਕਿ ਨਹੀਂ?
ਮੈਂ ਧੰਨੇ ਛੱਡਿਆ
ਚੱਲ ਤੋਰ
ਉਹ ਰਾਮ ਨਾਲ ਢਿੱਲੀ ਛੱਡੀ ਬਾਹਰ।
ਤੂੰ, ਬਸ ਆਏ ਹੌਲੀ ਹੌਲੀ ਤੁਰੀ ਜਾ, ਬਸ ਤੁਰੀ ਜਾ।
ਕਦੀ ਬਣਾਓ ਇਹਦਾ।
ਲੈ ਕੇ ਸਾਹਿਬ ਬੋਲਟ ਯਾਰ।
ਤੁਸੀਂ ਵੀਰ ਇੱਧਰ ਵੀ ਕਿਰਪਾ ਕਰ ਦਿਓ। ਹਾਂ, ਆਓ ਬੈਲੀ ਬੁੱਲੀ ਹੁਣ ਸਾਥੋਂ ਤਾਂ ਥੋੜੀ ਆ।
ਨਾ ਨਾ ਬਾਜਾਂ ਨਾ ਕੱਢ, ਇਹਨੇ ਜਦੋਂ ਛਪਾਟਾ ਨਿਕਲ ਗਿਆ ਨਾ ਥੱਲੋਂ ਦੀ ਇਹ।
ਹਾਂ, ਇਹ ਤੇ ਦਮੋਦਰ ਇਹਨੇ ਤੇਰਾ ਪੈਰ ਅੜ ਗਿਆ ਤੇ ਧੰਨੇ ਤੱਕ ਘੜੀਸ ਕੇ ਲੈ ਕੇ ਜਾਊ।
ਹਾਂ, ਧੰਨੇ ਤੱਕ ਲੈ ਕੇ ਨਾ, ਧੰਨੇ ਤੱਕ।
ਹਾਂ, ਤੇ ਡਰਿਆ ਘੋੜਾ ਬਹੁਤ ਮਾੜਾ ਹੁੰਦਾ। ਤੁਸੀਂ ਇਹਨੇ ਆਈ ਬਾਪ ਤੋਰ ਲਿਆ ਕਰੋ, ਕੋਈ ਨਹੀਂ। ਅਜੇ ਮਾੜਾ ਜਿਹਾ ਹੋ ਜਾਓ ਚੰਟ। ਬਣ ਗਈ
ਕਿਤੇ ਰਕਾਬਾਂ ਨਾਲ ਬਹਿ ਕੇ ਸਹੀ ਲੱਗਦਾ ਇਹ ਤੇ ਤਾਂ।
ਇਹ ਤੇ ਤਾਂ। ਹਾਂ,
ਤੇ ਮਿੱਤਰੋ ਮੁੰਡਾ ਸਾਡਾ ਕਹਿੰਦਾ ਚੌਂਕੜੀ ਮਾਰ ਕੇ ਬਹਿਣਾ ਮੈਂ। ਵੇਖ ਲਓ ਜੀ ਪੰਗੇ ਵੇਖ ਲਓ। ਉਹ ਕਰੀ ਮਾੜਾ ਨੇੜੇ ਘੋੜਾ ਆਹ ਬੁਲਟ। ਬਸ ਆਹ ਦੇਖ ਲਓ ਜੀ ਪੁੱਠੇ ਪੰਗੇ। ਇਹ ਦਵਿੰਦਰ ਨਰਮਾਨ ਤੋਂ ਘੱਟ ਆ ਕਿਤੇ? ਕਰ ਅੱਗੇ ਅੱਗੇ ਕਰ ਮਾੜਾ ਜਿਹਾ। ਦੱਸ ਇਹ ਕਿਸੇ ਧੀ ਭੈਣ ਤੋਂ ਘੱਟ ਆ ਇਹ? ਦੱਸ।
ਆਈ ਜਾਂਦਾ ਜੀ।
ਬਸ ਬਸ ਹੌਲੀ ਬਸ।
ਅਰੇ।
ਦੇਖੋ ਜਾਂਦਾ ਹੀ ਮਿੱਤਰੋ ਹੁਣ ਸ਼ੂਕ ਦਾ। ਰਾਗੜੀ ਆਏ ਸਾਡਾ ਬੰਦਾ। ਇਹਨੂੰ ਨਿਹਾਲਾ, ਇਹਨੂੰ ਤੁਸੀਂ ਜਾਣਦੇ ਆ ਵੀ ਸਾਰੇ। ਇਹਦੀ ਅੱਗੇ ਤਾਂ ਡਰ ਹੀ ਕਲਿੱਪ, ਹੁਣ ਇਹਦੀ ਕਲਿੱਪ ਲਾਉਂਗਾ ਮੈਂ ਜਾਣ ਕੇ। ਇਹਨੂੰ ਬਾਹਲਾ ਸ਼ੌਂਕ ਆ ਨੀ ਮੈਂ ਮਿੱਟੀ ਪਾਵਾਂ ਗੱਲ ਤੇ, ਜਾਣ ਜਾਣ ਛੇੜਦਾ ਮਿੱਤਰੋ। ਇਹਨਾਂ ਕੋਲ ਆ ਖੜੇ ਚੌਥਾ ਪੰਜਵਾਂ ਆਉਂਦਾ। ਸਫਾਈ ਚੱਲ ਰਹੀ ਖੇੜੀ ਵਾਲਾ ਬਾਬਾ। ਮੈਨੂੰ ਵੀ ਕਲੈਪ ਕਰ ਲਿਓ ਯਾਰ ਨਾਲ ਹੈ।